ਹੁਣ ਤੁਹਾਨੂੰ ਰੋਟੀ ਛੱਡਣ ਦੀ ਜ਼ਰੂਰਤ ਨਹੀਂ, ਮੋਟਾਪਾ ਘੱਟ ਕਰ ਸਕਦੇ ਹੋ ਤਿੰਨ ਮਹੀਨੇ ਦੇ ਵਿੱਚ ਬਿਨਾਂ ਕਿਸੇ ਮੈਡੀਸਨ ਤੋਂ, ਬਿਨਾਂ ਕਿਸੇ ਸਰਜਰੀ ਤੋਂ, ਬਿਨਾਂ ਕਿਸੇ ਹਾਰਡ ਐਕਸਰਸਾਈਜ਼ ਤੋਂ। ਤੁਸੀਂ ਤਿੰਨ ਮਹੀਨੇ ਦੇ ਵਿੱਚ ਤੀਹ ਤੋਂ ਚਾਲੀ ਕਿਲੋ ਵਜਨ ਆ ਜਿਹੜਾ ਉਹ ਆਸਾਨੀ ਦੇ ਨਾਲ ਘਟਾ ਸਕਦੇ ਹੋ। ਤੁਸੀਂ ਸਿਰਫ ਅੱਠ ਸਟੈਪ ਮੇਰੇ ਫੋਲੋ ਕਰਨੇ ਨੇ। ਜਿਹੜਾ ਆਪਣਾ ਵਜਨ ਆ ਉਹ ਡਿਪੈਂਡ ਕਰਦਾ ਇਨਸਾਨ ਦੀ ਹਾਈਟ ਤੇ। ਜੇ ਹਾਈਟ ਦੇ ਹਿਸਾਬ ਦੇ ਨਾਲ ਆਪਣਾ ਵਜਨ ਜ਼ਿਆਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਸਕਦੀਆਂ, ਜਿਵੇਂ ਡਾਇਬੀਟੀਜ਼ ਹੋ ਗਈ, ਹਾਰਟ ਦੀ ਪ੍ਰੋਬਲਮ ਹੋ ਗਈ, ਬੀ ਪੀ ਦੀ ਪ੍ਰੋਬਲਮ ਹੋ ਗਈ, ਗੋਡਿਆਂ ਦੇ ਦਰਦ ਦੇ ਗੋਡਿਆਂ ਦਾ ਦਰਦ, ਖੂਨ ਦਾ ਗਾੜ੍ਹਾਪਨ, ਇਸ ਤਰ੍ਹਾਂ ਦੀਆਂ ਹੋਰ ਕਈ ਬਿਮਾਰੀਆਂ ਨੇ ਜਿਹੜੀਆਂ ਉਹ ਲੱਗ ਸਕਦੀਆਂ ਨੇ। ਐਂਡ ਤੇ ਤੁਹਾਨੂੰ ਇੱਕ ਮੈਂ ਇਹੋ ਜਿਹਾ ਦੇਸੀ ਨੁਸਖਾ ਦੱਸੂੰਗਾ ਜਿਹਦੇ ਨਾਲ ਤੁਹਾਡੇ ਪੇਟ ਦੀ ਪ੍ਰੋਬਲਮ ਤਾਂ ਦੂਰ ਹੋਊਗੀ, ਪੁਰਾਣੀ ਤੋਂ ਪੁਰਾਣੀ ਕਬਜ਼ ਵੀ ਦੂਰ ਹੋ ਜਾਊਗੀ ਸਿਰਫ ਵੀਹ ਤੀਹ ਰੁਪਏ ਦੇ ਵਿੱਚ। ਹੁਣ ਮੋਟਾਪਾ ਘਟਾਉਣ ਦੇ ਮੇਨ ਜਿਹੜੇ ਤੁਹਾਨੂੰ ਮੈਂ ਅੱਠ ਸਟੈਪ ਦੱਸਣ ਲੱਗਿਆ, ਜ਼ਰੂਰ ਨੋਟ ਕਰ ਲਓ। ਨੰਬਰ ਇੱਕ, ਜਦੇ ਵੀ ਜਦੋਂ ਵੀ ਤੁਸੀਂ ਸਵੇਰੇ ਉੱਠਦੇ ਹੋ ਤਾਂ ਉੱਠ ਕੇ ਤੁਸੀਂ ਕਦੇ ਵੀ ਚਾਹ ਨਹੀਂ ਪੀਣੀ। ਤੁਸੀਂ ਕੋਸੇ ਪਾਣੀ ਦੇ ਵਿੱਚ ਅੱਧਾ ਨਿੰਬੂ ਨਿਚੋੜਨਾ, ਥੋੜ੍ਹਾ ਜਿਹਾ ਸ਼ਹਿਦ ਮਿਲਾਉਣਾ ਤੇ ਉਹ ਪੀਣਾ, ਜਿਹਦੇ ਨਾਲ ਤੁਹਾਡਾ ਜਿਹੜਾ weight ਆ ਉਹ ਬਹੁਤ ਜਲਦੀ ਘਟੂਗਾ। ਦੂਜੇ ਨੰਬਰ ਤੇ ਸਵੇਰੇ ਜਦੋਂ ਤੁਸੀਂ ਉੱਠਦੇ ਹੋ ਤਾਂ ਹਲਕੀ ਹਲਕੀ ਰਨਿੰਗ ਕਰਨੀ ਆ, ਸੈਰ ਨਹੀਂ ਕਰਨੀ। ਰਨਿੰਗ ਤੇ ਸੈਰ 'ਚ ਫਰਕ ਆ। ਜੇ ਤੁਸੀਂ ਰਨਿੰਗ ਕਰੋਗੇ ਨਾ ਹਲਕੀ ਹਲਕੀ ਤਾਂ ਉਹਦੇ ਨਾਲ weight ਬਹੁਤ ਜਲਦੀ ਘਟਦਾ। ਤੇ ਨਾਲ ਦੀ ਨਾਲ ਤੁਸੀਂ ਪੁੰਗਰੀ ਹੋਈਆਂ ਦਾਲਾਂ ਖਾਣੀਆਂ ਨੇ, ਜਿਹਦੇ ਨਾਲ ਤੁਹਾਡਾ ਜਿਹੜੀ ਪਾਚਨ ਸ਼ਕਤੀ ਵੀ ਠੀਕ ਰਹੂਗੀ ਤੇ weight ਵੀ ਆਸਾਨੀ ਦੇ ਨਾਲ ਘਟੂਗਾ ਤੇ ਸਰੀਰ ਦੇ ਵਿੱਚ ਐਨਰਜੀ ਬਣੀ ਰਹੂਗੀ। ਤੀਜੇ ਨੰਬਰ ਤੇ ਤੁਸੀਂ ਨਾਸ਼ਤੇ ਦੇ ਵਿੱਚ ਪਪੀਤਾ ਢਾਈ ਸੌ ਗ੍ਰਾਮ ਜ਼ਰੂਰ ਖਾਣਾ, ਕਿਉਂਕਿ ਇਹਦੇ ਨਾਲ ਡਾਈਜੈਸਟ ਸਿਸਟਮ ਵੀ ਠੀਕ ਹੁੰਦਾ ਤੇ ਜਿਹਦੇ ਨਾਲ ਮੋਟਾਪਾ ਵੀ ਬਹੁਤ ਜਲਦੀ ਘਟਦਾ। ਤੇ ਨਾਲ ਤੁਸੀਂ ਇੱਕ ਸੇਬ ਵੀ ਜ਼ਰੂਰ ਖਾ ਸਕਦੇ ਹੋ, ਦਿਨ ਦੇ ਵਿੱਚ ਕਿਸੇ ਵੀ ਟਾਈਮ ਖਾ ਸਕਦੇ ਹੋ। ਚੌਥੇ ਨੰਬਰ ਤੇ ਗਿਆਰਾਂ ਤੋਂ ਲੈ ਕੇ ਬਾਰਾਂ ਦੇ ਵਿੱਚ ਤੁਸੀਂ ਸੈਲਡ ਜ਼ਰੂਰ ਖਾਣਾ, ਜਿੰਨਾ ਖਾ ਸਕਦੇ ਹੋ। ਦੋ ਰੋਟੀਆਂ ਖਾਣੀਆਂ ਨੇ ਸਿਰਫ ਤੁਸੀਂ। ਰੋਟੀ ਜੇ ਹੋ ਸਕੇ ਤਾਂ ਮਲਟੀਗ੍ਰੇਨ ਆਟੇ ਦੀ ਖਾਣੀ ਆ, ਨਹੀਂ ਤੁਸੀਂ ਨਾਰਮਲ ਰੋਟੀ ਵੀ ਖਾ ਸਕਦੇ ਹੋ। ਤੇ ਵੱਧ ਤੋਂ ਵੱਧ ਸਬਜ਼ੀ ਖਾਣੀ ਆ ਤੇ ਸੈਲਡ ਖਾਣਾ, ਜਿਹਦੇ ਨਾਲ ਪਾਚਨ ਸ਼ਕਤੀ ਵੀ ਠੀਕ ਰਹਿੰਦੀ ਆ। ਛੇਵੇਂ ਨੰਬਰ ਤੇ ਰਾਤ ਨੂੰ ਤੁਸੀਂ ਗ੍ਰੀਨ ਸੈਲਡ ਜ਼ਰੂਰ ਖਾਣਾ, ਰੋਟੀ ਨਹੀਂ ਖਾਣੀ। ਜੇ ਭੁੱਖ ਲੱਗਦੀ ਆ ਤਾਂ ਤੁਸੀਂ ਭੁੱਜੇ ਹੋਏ ਛੋਲੇ ਵੀ ਖਾ ਸਕਦੇ ਹੋ, ਜਿਹਦੇ ਨਾਲ ਭੁੱਖ ਕੰਟਰੋਲ ਰਹਿੰਦੀ ਆ। ਸੱਤਵੇਂ ਨੰਬਰ ਤੇ ਤੁਸੀਂ ਭੁੱਜੇ ਹੋਏ ਛੋਲੇ ਲੈ ਲੈਣੇ ਨੇ। ਜਦੋਂ ਵੀ ਦਿਨ 'ਚ ਕਦੇ ਵੀ ਭੁੱਖ ਲੱਗਦੀ ਆ, ਜਿਵੇਂ ਤਿੰਨ ਤਿੰਨ ਕੁ ਵਜੇ, ਚਾਰ ਕੁ ਵਜੇ, ਜਾਂ ਉਹਦੇ ਨਾਲ ਕੀ ਆ, ਤੁਸੀਂ ਭੁੱਜੇ ਹੋਏ ਛੋਲੇ ਜ਼ਰੂਰ ਖਾਣੇ ਨੇ, ਜਿਹਦੇ ਨਾਲ ਤੁਹਾਡੀ ਭੁੱਖ ਵੀ ਠੀਕ ਹੋਊਗੀ ਤੇ ਪਾਣੀ ਨੂੰ ਸੋਖਦਾ ਤੇ ਮੋਟਾਪਾ ਵੀ ਬਹੁਤ ਜਲਦੀ ਘਟਦਾ। ਅੱਠਵੇਂ ਨੰਬਰ ਤੇ ਤਲੀ ਹੋਈਆਂ ਚੀਜ਼ਾਂ, ਕੋਲਡ ਡਰਿੰਕ ਵਗੈਰਾ, ਮਿੱਠਾ ਘੱਟ ਖਾਣਾ, ਨੂਣ ਘੱਟ ਖਾਣਾ, ਜਿਹਦੇ ਨਾਲ ਮੋਟਾਪਾ ਬਹੁਤ ਜਲਦੀ ਘਟਦਾ। ਮੈਦੇ ਤੋਂ ਬਣੀਆਂ ਹੋਈਆਂ ਚੀਜ਼ਾਂ ਤਾਂ ਖਾਣੀਆਂ ਹੈ ਨਹੀਂ। ਤਿੰਨ ਮਹੀਨੇ ਔਖੇ ਸੌਖੇ ਕੰਟਰੋਲ ਕਰ ਲਓ, ਜਿਹਦੇ ਨਾਲ ਮੋਟਾਪਾ ਬਹੁਤ ਜਲਦੀ ਘਟ ਜਾਂਦਾ। ਸਵੇਰੇ ਸ਼ਾਮ ਜਦੋਂ ਵੀ ਤੁਸੀਂ ਖਾਣਾ ਖਾਣਾ ਹੈ, ਉਹ ਤੋਂ ਬਾਅਦ ਤੁਸੀਂ ਕੀ ਕਰਨਾ, ਮਿਸ਼ਰੀ, ਸੌਂਫ ਤੇ ਇਲਾਇਚੀ ਦਾ ਪਾਊਡਰ ਬਣਾ ਲੈਣਾ, ਉਹਦਾ।